ਅੱਜ ਪੰਜਾਬ ਦੇ ਵਿੱਚ ਇੱਕ ਬੜੀ ਦੌੜ ਲੱਗੀ ਹੋਈ ਹੈ ਵਿਦੇਸ਼ ਜਾਣ ਦੀ। 12ਵੀਂ ਕਲਾਸ ਦੇ ਪੇਪਰ ਹੋ ਕੇ ਹਟਿਆ, ਹਰ ਇੱਕ ਵਿਦਿਆਰਥੀ ਨੂੰ ਲਗਭਗ ਵਿਦੇਸ਼ ਜਾਣ ਦਾ ਚਾਅ। ਪਹਿਲਾ ਜਿਹੜਾ ਸਟੈਪ, ਪਹਿਲਾ ਪੜਾਅ ਹੁੰਦਾ ਆਇਲਸ ਇੰਸਟੀਚਿਊਟ ਦੀ ਜਿਹੜੀ ਚੋਣ ਕਰਨੀ, ਕਿਸ ਸੈਂਟਰ ਦੇ ਵਿੱਚ ਅਸੀਂ ਜਿਹੜਾ ਆਇਲਸ ਕੀਤੀ ਜਾਵੇ, ਕਿੱਥੋਂ ਜਿਹੜੀ ਹੈ ਇਹ ਜਿਹੜੀ ਪਹਿਲਾ ਸਟੈਪ ਹੈ ਵੀ ਆਇਲਸ ਕਰਨੀ ਕਿੱਥੋਂ ਕੀਤੀ ਜਾਵੇ। ਸੈਂਟਰ ਅਸੀਂ ਜਿਹੜੀ ਐਡ ਆ ਰਹੀ ਹੈ ਇੰਟਰਨੈਟ 'ਤੇ, ਅਸੀਂ ਉਹਦੇ ਰਾਹੀਂ ਦੇਖਣਾ ਵੀ ਇੱਕ ਬੜੀ ਐਡ ਆ, ਬੜਾ ਨਾਮ ਹੈ ਉਹਨਾਂ ਤੋਂ, ਜਾਂ ਕਿਸੇ ਸਹਿਯੋਗੀ ਤੋਂ ਪੁੱਛਣਾ ਜਾਂ ਕਿਵੇਂ ਪੁੱਛਣਾ, ਪਹਿਲਾ ਸਟੈਪ ਹੈ। ਔਰ ਦੂਜਾ ਸਟੈਪ ਹੁੰਦਾ ਵੀ ਅਸੀਂ ਫਾਈਲ ਕਿਵੇਂ ਲਾਉਣੀ ਹੈ। ਤਕਰੀਬਨ ਹੀ ਪੰਜਾਬ ਦੇ ਔਰ ਖਾਸ ਕਰਕੇ ਪਿੰਡਾਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਹੁੰਦਾ ਵੀ ਅਸੀਂ ਚੰਡੀਗੜ੍ਹ ਫਾਈਲ ਲਾਉਣੀ ਹੈ, ਦਿੱਲੀ ਲਾਉਣੀ ਹੈ, ਔਰ ਫਿਰ ਕਈ ਵਾਰੀ ਧੋਖੇ ਹੁੰਦੇ ਆ ਬੜੇ ਵੱਡੇ, ਜਿਹੜੇ ਕਰੋੜਾਂ ਤੱਕ ਦੇ ਘਪਲੇ ਉਹ ਆਏ ਸਾਹਮਣੇ। ਇਹ ਬੜੇ ਚਿਰ ਦੇ ਸਵਾਲ ਸੀ ਜਿਹੜੇ ਦਾ Khalas TV ਨੂੰ ਆ ਰਹੇ ਸੀ, ਅਸੀਂ ਉਹਦੇ ਵਾਸਤੇ ਅੱਜ ਗੱਲਬਾਤ ਕਰਨ ਲਈ ਬੈਠੇ ਹਾਂ। ਸਾਡੇ ਨਾਲ ਨੇ ਸ੍ਰੀ ਸੁਸ਼ੀਲ ਜੀ, ਮੈਪ ਮਾਈ ਸਟੱਡੀ ਦੇ ਜਿਹੜੇ ਇੱਥੇ ਸ੍ਰੀ ਮੁਕਤਸਰ ਸਾਹਿਬ ਤੋਂ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। The Khalas TV ਤੇ ਤੁਹਾਡਾ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜਸਵੀਰ ਜੀ ਤੁਹਾਡਾ ਤੇ ਤੁਹਾਡੀ ਚੈਨਲ ਦਾ। ਤੁਸੀਂ ਬੜਾ ਇੰਪੋਰਟੈਂਟ ਸਵਾਲ ਰੇਜ਼ ਕੀਤਾ ਹੈ ਕਿ ਦੋ ਇੰਪੋਰਟੈਂਟ ਕੰਸਰਨ ਕਿ ਸਹੀ IELTS institute ਦੀ ਚੋਣ ਕਿੱਦਾਂ ਕੀਤੀ ਜਾਵੇ ਔਰ ਸਟੂਡੈਂਟ ਨੂੰ ਸਹੀ ਗਾਈਡੈਂਸ ਮਿਲੇ ਵੀਜ਼ਾ ਦੇ ਲਈ, ਵੀਜ਼ਾ ਕਿੱਥੋਂ ਲਵਾਇਆ ਜਾਵੇ। ਸੋ ਮੈਂ ਸ਼ੁਰੂ ਕਰਦਾ ਹਾਂ ਆਇਲਸ ਤੋਂ। ਦੇਖੋ, ਆਇਲਸ ਲਈ ਹਰ ਸਾਲ ਅਸੀਂ ਵੇਖਦੇ ਆ ਰਹੇ ਹਾਂ ਪਿਛਲੇ ਕੁਝ ਸਾਲਾਂ ਤੋਂ, ਹਰ ਸਾਲ 10-12 ਸੈਂਟਰ, ਮੁਕਤਸਰ ਦੇ ਵਿੱਚ ਵੀ ਮੈਂ ਗੱਲ ਕਰਦਾ ਹਾਂ, ਬਹੁਤ ਸੈਂਟਰ ਇਸੇ ਸਾਲ ਹੀ ਓਪਨ ਹੋਏ ਹੈ, 2-4 ਸੈਂਟਰ ਬੰਦ ਹੋ ਗਏ, 10-12 ਸੈਂਟਰ ਖੁੱਲ੍ਹ ਗਏ। ਸੋ ਆਇਲਸ ਇੰਡਸਟਰੀ ਇੱਕ ਬਹੁਤ ਵੱਡਾ ਬਿਜ਼ਨਸ ਹੈ। ਸੋ ਬਿਜ਼ਨਸ ਹੈ ਤਾਂ ਇਹਦੇ ਵਿੱਚ ਬਹੁਤ ਸਾਰੇ ਅਨਪ੍ਰੋਫੈਸ਼ਨਲ ਪਲੇਅਰਸ ਵੀ ਇਹਦੇ ਵਿੱਚ ਹੈ, ਪ੍ਰੋਫੈਸ਼ਨਲ ਪਲੇਅਰਸ ਵੀ ਹੈ। ਸਟੂਡੈਂਟਸ ਦਾ ਮਾਈਂਡਸੈਟ ਕੀ ਕਹਿੰਦਾ ਹੈ? ਸਟੂਡੈਂਟਸ ਉਹਨਾਂ ਨੂੰ ਜਿੱਥੇ ਵੱਡੇ ਵੱਡੇ ਹੋਰਡਿੰਗਸ ਦਿਖਦੇ ਹੈ, ਜਿੱਥੇ ਵੱਡੀ ਵੱਡੀ ਐਡਸ ਦਿਖਦੀਆਂ ਹੈ, ਤਾਂ ਸਟੂਡੈਂਟ ਅੱਖ ਬੰਦ ਕਰਕੇ ਉਸ ਸੈਂਟਰ 'ਤੇ ਫੀਸਿਸ ਭਰ ਕੇ ਜੁਆਇਨ ਕਰ ਲੈਂਦਾ ਹੈ। ਬਹੁਤ ਵਾਰ ਸਾਡੇ ਨਿਗਾਹ ਦੇ ਵਿੱਚ ਆਉਂਦਾ ਹੈ ਕਿ ਬੱਚੇ ਨੇ 3-3 4-4 ਮਹੀਨੇ ਲਾਏ ਹੈ, ਫਿਰ ਵੀ ਉਹਦੇ ਬੇਸਿਕਸ ਕਲੀਅਰ ਨਹੀਂ ਹੈ ਇੰਗਲਿਸ਼ ਨੂੰ ਲੈ ਕੇ। ਸੋ ਇੱਕੋ ਗੱਲ ਦੇ ਵਿੱਚ ਮੈਂ ਗੱਲ ਕਵਾਂਗਾ ਕਿ ਸੈਂਟਰ ਕੋਈ ਵੀ ਮਾੜਾ ਨਹੀਂ ਹੈ, ਸੈਂਟਰ ਸਾਰੇ ਵਧੀਆ ਹੈ, ਬਟ ਤੁਸੀਂ ਤਜਰਬਾ ਚੁਣੋ, ਤੁਸੀਂ ਐਡਵਰਟਾਈਜ਼ਮੈਂਟ ਤੋਂ ਪ੍ਰਭਾਵਿਤ ਨਾ ਹੋ, ਤੁਸੀਂ ਤਜਰਬਾ ਚੁਣੋ। ਹਰੇਕ ਸੈਂਟਰ ਡੈਮੋ ਕਲਾਸ ਦੇ ਰਿਹਾ ਹੈ ਲਗਭਗ ਫ੍ਰੀ ਦੇ ਵਿੱਚ, ਹਰੇਕ ਸੈਂਟਰ ਇੱਕ ਇੱਕ ਦਿਨ, ਦੋ ਦੋ ਦਿਨ ਕਲਾਸ ਦਿੰਦਾ ਹੈ। ਤੁਸੀਂ ਜਿਹੜੇ ਸੈਂਟਰ ਤੁਹਾਨੂੰ ਵਧੀਆ ਲੱਗਦੇ ਹੈ ਉੱਥੇ ਡੈਮੋ ਕਲਾਸ ਲਓ। ਤੁਸੀਂ ਮੈਪ ਮਾਈ ਸਟੱਡੀ 'ਤੇ ਵੀ ਡੈਮੋ ਕਲਾਸ ਲਾਓ। ਸਾਡੇ ਕੋਲ 12-12 13-13 ਸਾਲ ਐਕਸਪੀਰੀਅੰਸ ਟ੍ਰੇਨਰਸ ਇੱਥੇ ਅਵੇਲੇਬਲ ਹੈਗੇ ਹੈ, ਜਿਨ੍ਹਾਂ ਦੇ ਰਿਜ਼ਲਟਸ 9 ਬੈਂਡ ਬਹੁਤ ਸਾਰੇ ਸਟੂਡੈਂਟਸ ਦੇ ਦਵਾਏ ਹੈ ਅਸੀਂ। ਸੋ ਤੁਸੀਂ ਚੂਜ਼ ਕਰ ਸਕਦੇ ਹੋ। ਸੋ ਤਜਰਬਾ ਚੂਜ਼ ਕਰੋ, ਤੁਸੀਂ ਐਡਵਰਟਾਈਜ਼ਮੈਂਟ ਤੋਂ ਇੰਪ੍ਰੈਸ ਨਾ ਹੋ। ਸਪੋਕਨ ਇੰਗਲਿਸ਼ ਲਈ ਅਸੀਂ ਅਮਰੀਕਨ ਟੈਕਨੀਕਸ ਦਾ ਜੋ ਹੈ ਅਸੀਂ ਇਸਤੇਮਾਲ ਕਰਦੇ ਹਾਂ। ਸੋ ਬੇਸਿਕਸ ਜਿਹੜੇ ਹੈ ਬਹੁਤ ਜ਼ਰੂਰੀ ਹੈ ਫੋਲੋ ਕਰਨੇ ਜੀ।
ਜਿਸ ਤਰ੍ਹਾਂ ਜਿਹੜਾ IELTS ਦਾ ਜਿੱਦਾਂ ਤੁਸੀਂ ਦੱਸਿਆ ਬਹੁਤ ਵੱਡਾ ਬਿਜ਼ਨਸ ਹੈ, ਇਸ ਤਰ੍ਹਾਂ ਦੇ ਕੁਝ ਜਿਹੜੀਆਂ ਫਰਮਸ ਨੇ, ਇਸ ਤਰ੍ਹਾਂ ਦੇ ਜਿਹੜੇ ਅਦਾਰੇ ਹੈ ਜਿਹਨਾਂ ਦਾ ਬਹੁਤ ਵੱਡਾ ਨਾਮ ਚੱਲ ਰਿਹਾ, ਕੀ ਇੱਕ ਉਸ ਅਦਾਰੇ ਦਾ ਤੇ ਇੱਕ ਆਮ ਜਿਹੜਾ ਸੈਂਟਰ ਆ ਉਹਦਾ ਫਰਕ ਹੈ? ਜਿਸ ਤਰ੍ਹਾਂ ਕੋਈ ਬੱਚਾ ਉੱਥੇ ਜਾਂਦਾ ਤਾਂ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਜਿੰਨੇ ਵੀ ਦੇਖੀ ਦੀਆਂ ਤਸਵੀਰਾਂ ਇਸ ਦੇ ਐਡਸ ਦੇ ਵਿੱਚ ਸਾਰੇ 8+, 9+, 7+, ਕੀ ਉਹਨਾਂ ਦੇ ਸਾਰੇ ਬੱਚੇ ਹੀ 7+ ਹੁੰਦੇ ਆ ਜਾਂ ਕੋਈ?
ਨਹੀਂ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ। ਦੇਖੋ, ਅਕਸਰ ਮੈਂ ਜਦੋਂ ਮੇਰੇ ਕੋਲ ਕੋਈ ਬੱਚਾ ਆਉਂਦਾ ਹੈ IELTS ਦੀ ਕੋਚਿੰਗ ਲੈਣ ਲਈ, ਮੈਂ ਹਮੇਸ਼ਾ ਬੱਚੇ ਨੂੰ ਕਹਿੰਦਾ ਹੈ ਕਿ ਤੁਸੀਂ ਫੀਸ ਇਨੀਸ਼ੀਅਲੀ ਪੇ ਨਹੀਂ ਕਰਨੀ, ਤੁਸੀਂ ਪਹਿਲਾਂ ਡੈਮੋ ਕਲਾਸ ਲਓ। ਡੈਮੋ ਕਲਾਸ ਤੁਸੀਂ ਸੈਂਟਰ ਦਾ ਮਾਹੌਲ ਦੇਖੋ, ਤੁਸੀਂ ਟੀਚਰਸ ਦੀ ਗਾਈਡੈਂਸ ਦੇਖੋ, ਤੁਸੀਂ ਅਗੇਨ ਉਹੀ ਗੱਲ ਕਿ ਤੁਸੀਂ ਤਜਰਬਾ ਚੁਣੋ ਤੁਸੀਂ, ਠੀਕ ਹੈ। ਸੋ ਬਹੁਤ ਸਾਰੇ ਸੈਂਟਰ, ਵੱਡੇ ਵੱਡੇ ਸੈਂਟਰ ਜਿਨ੍ਹਾਂ ਨੇ 9+ 9+ ਦੇ ਬੋਰਡ ਲਾਏ ਹੁੰਦੇ ਹੈ। ਦੇਖੋ, ਜਿੱਥੇ ਰਸ਼ ਬਹੁਤ ਜ਼ਿਆਦਾ ਹੈ, ਜਿੱਥੇ ਆਲਰੇਡੀ 200, 300, 400 ਬੱਚਾ ਹੈ, ਉਹਨਾਂ ਜੇ 300 ਬੱਚੇ ਚੋਂ ਜੇ 10 ਬੱਚਿਆਂ ਦੇ 9 ਬੈਂਡ ਆ ਜਾਂਦੇ ਹੈ, ਤਾਂ ਉਹਨਾਂ 10 ਤੋਂ ਹੀ ਬੱਚੇ ਪ੍ਰਭਾਵਿਤ ਹੋ ਕੇ ਉੱਥੇ ਐਡਮਿਸ਼ਨਸ ਲੈ ਲੈਂਦੇ ਹੈ। ਸੋ ਬੇਸਿਕਲੀ ਮੇਰੀ ਗਾਈਡੈਂਸ ਬੱਚੇ ਨੂੰ ਇਹ ਹੁੰਦੀ ਹੈ ਕਿ ਭਾਵੇਂ ਤੁਹਾਡੇ ਆਪਦੇ ਪਿੰਡ ਦੇ ਵਿੱਚ ਕੋਈ ਬਹੁਤ ਅੱਛਾ ਟਿਊਟਰ ਹੈ ਜਿਹਨੂੰ IELTS ਜੋ ਟੀਚ ਕਰਦਾ ਹੈ, ਤੁਸੀਂ ਭਾਵੇਂ ਉਹਦੇ ਕੋਲੋਂ ਐਡਮਿਸ਼ਨਸ ਲੈ ਲਓ। ਮੈਟਰ ਨਹੀਂ ਕਰਦਾ ਸੈਂਟਰ ਨਵਾਂ ਹੈ, ਸੈਂਟਰ ਪੁਰਾਣਾ ਹੈ ਜਾਂ ਸੈਂਟਰ ਛੋਟਾ ਹੈ ਜਾਂ ਵੱਡਾ ਹੈ। ਮੈਟਰ ਇਹ ਕਰਦਾ ਹੈ ਕਿ ਉਹ ਸੈਂਟਰ ਦੀ ਫੈਕਲਟੀਜ਼ ਨੂੰ ਐਕਸਪੀਰੀਅੰਸ ਕਿੰਨਾ ਹੈ, ਰਾਈਟ? ਇਹਦਾ ਕੋਈ ਵੀ ਸ਼ਾਰਟਕਟ ਨਹੀਂ ਹੈ, ਤੁਸੀਂ ਤਜਰਬਾ ਚੁਣੋ।
ਬਿਲਕੁਲ ਠੀਕ ਹੈ। ਪਹਿਲਾ ਸਟੈਪ ਹੋ ਗਿਆ ਵੀ IELTS ਕਿੱਦਾਂ ਕਰਨੀ, ਇਹ ਹੈਗਾ ਤਜਰਬਾ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਸੈਂਟਰ ਹੈ ਉਹਦੇ ਵਿੱਚ ਜਿਹੜੇ ਟੀਚਰ ਨੇ, ਮੈਂ ਸਿੱਧਾ ਭਾਸ਼ਾ 'ਚ ਕਹਾਂ, ਜਿਹੜੇ ਅਧਿਆਪਕ ਜਿਹੜੇ ਤੁਹਾਨੂੰ ਸਿਖਾ ਰਹੇ ਆ, ਉਹਨਾਂ ਦਾ ਕੋਈ ਤਜਰਬਾ ਜਾਂ ਉਹ ਉੱਥੇ ਜਿਹੜੇ ਟੀਚਰ ਲੱਗੇ ਹੋਏ ਨੇ ਜਿਨ੍ਹਾਂ ਦੇ ਖੁਦ ਦੇ ਆਪਦੇ 6 5 ਜਾਂ 7 ਬੈਂਡ ਆ ਗਏ ਵੀ ਹਾਂ ਤੁਸੀਂ ਮਈ ਦੇ ਵਿੱਚ ਤੁਹਾਡੇ ਬੈਂਡ ਆਏ, ਚਲੋ ਅਪ੍ਰੈਲ 'ਚ ਤੁਸੀਂ ਇੱਥੇ ਹੀ ਜੁਆਇਨ ਕਰ ਲਓ ਜਿੰਨਾ ਚਿਰ ਗਾਂਹ ਤੁਹਾਡਾ ਵੀਜ਼ਾ ਨਹੀਂ ਲੱਗਦਾ। ਇਹ ਵੀ ਕਿਤੇ ਨਾ ਕਿਤੇ ਕਲਚਰ ਚੱਲ ਰਿਹਾ। ਔਰ ਜਿਹੜਾ ਦੂਜਾ ਸਟੈਪ ਹੈਗਾ ਜੀ ਵੀਜ਼ਾ ਦਾ, IELTS ਦੇ ਵਿੱਚ ਬੈਂਡ ਆ ਗਏ ਫਿਰ ਵੀਜ਼ਾ ਲਵਾਉਣਾ। ਵੀਜ਼ਾ ਦੇ ਵਿੱਚ ਅੱਗੇ ਅਸੀਂ ਦਾ Khalas TV ਨੇ ਵੀ ਇੱਕ ਜਿਹੜਾ ਐਕਸਪੋਜ਼ ਕੀਤਾ ਸੀ, WWICS ਬੜਾ ਵੱਡਾ ਇੱਕ ਅਦਾਰਾ, ਉਹਨਾਂ ਨੇ ਕੁਝ ਲੋਕਾਂ ਦੇ ਨਾਲ ਘਪਲੇਬਾਜ਼ੀ ਕੀਤੀ ਔਰ ਉਹਨਾਂ ਦੇ ਲੱਖਾਂ ਰੁਪਏ ਉਹਨਾਂ ਨੇ ਮਾਰੇ ਆ। ਉਹ ਕਿਸ ਤਰ੍ਹਾਂ ਜਿਹੜਾ ਵੀਜ਼ਾ ਲਵਾਉਣਾ, ਉਹ ਏਜੰਟ ਕਿਵੇਂ ਚੁਣਿਆ ਜਾਵੇ? ਕਿਉਂਕਿ ਉਹਦੇ 'ਚ ਵੀ ਸੇਮ ਜਿਹੜੇ ਐਡਵਰਟਾਈਜ਼ਮੈਂਟ ਹੈ, ਉਹ ਕਹਿੰਦੇ ਵੀ ਅਸੀਂ ਘਰ ਬੈਠੇ ਵੀਜ਼ਾ ਲਾਓ, ਬਿਨਾਂ ਪੈਸੇ ਤੋਂ ਵੀਜ਼ਾ ਲਾਓ, ਬੜੀਆਂ ਐਡਸ ਆ ਰਹੀਆਂ, ਉਹ ਕਿੱਦਾਂ ਸਿਸਟਮ ਹੈ?
ਦੇਖੋ, ਪੰਜਾਬ ਦੇ ਵਿੱਚ ਅਸੀਂ ਓਪਨਲੀ ਜੇ ਆਪਾਂ ਗੱਲ ਕਰੀਏ ਤਾਂ ਸਟੂਡੈਂਟ ਜਿਹੜੇ ਬਾਹਰ ਜਾ ਰਹੇ ਆ ਸਟੱਡੀ ਵੀਜ਼ਾ ਲਈ, ਬਹੁਤ ਸਾਰੇ ਸਟੂਡੈਂਟਸ ਦਾ ਮੋਟਿਵ ਉੱਥੇ ਜਾ ਕੇ ਸੈਟਲ ਹੋਣਾ ਹੈ। ਸੋ ਸੈਟਲਮੈਂਟ ਲਈ ਅਸੀਂ ਗੱਲ ਕਰਦੇ ਹਾਂ ਦੋ ਹੀ ਕੰਟਰੀ ਬੇਸਿਕਲੀ, ਕੈਨੇਡਾ ਔਰ ਆਸਟ੍ਰੇਲੀਆ, ਜਿਹੜੀ ਪਹਿਲਾਂ ਸਟੱਡੀਜ਼ ਪ੍ਰੋਵਾਈਡ ਕਰਵਾਉਂਦੀ ਹੈ। 2 ਸਾਲ ਦੀ ਸਟੱਡੀ ਕਰੋ ਕੈਨੇਡਾ ਦੇ ਵਿੱਚ, 3 ਸਾਲਾਂ ਦਾ ਤੁਹਾਨੂੰ ਵਰਕ ਪਰਮਿਟ ਮਿਲੇਗਾ, then ਤੁਸੀਂ PR ਵਾਸਤੇ ਅਪਲਾਈ ਕਰ ਸਕਦੇ ਹੋ। ਆਸਟ੍ਰੇਲੀਆ ਦੇ ਵਿੱਚ ਤੁਸੀਂ 2 ਸਾਲ ਦੀ ਸਟੱਡੀ ਕਰੋ, then 2 ਤੋਂ 4 ਸਾਲ ਦਾ ਵਰਕ ਪਰਮਿਟ ਮਿਲੇਗਾ, PSWP, then ਤੁਸੀਂ PR ਲਈ ਅਪਲਾਈ ਕਰ ਸਕਦੇ ਹੋ, ਰਾਈਟ? ਬਟ ਜੇ ਆਪਾਂ ਗੱਲ ਕਰੀਏ US ਦੀ ਜਾਂ ਸਿੰਗਾਪੁਰ ਦੀ ਜਾਂ ਹੋਰ ਕੰਟਰੀਆਂ ਦੀ, ਇੱਥੇ PR ਮਿਲਣਾ ਬਹੁਤ ਹੀ ਮੁਸ਼ਕਿਲ ਹੈ। ਸੋ ਬੱਚੇ ਉਸ ਲੈਵਲ ਦੀ ਸਟੱਡੀ ਨਹੀਂ ਕਰ ਪਾਉਂਦੇ ਜਾਂ ਐਲੀਜੀਬਲ ਨਹੀਂ ਹੋ ਪਾਉਂਦੇ। ਸੋ ਤੁਹਾਡਾ ਸਵਾਲ ਸੀ ਕਿ ਆਪਾਂ ਸਹੀ ਏਜੰਟ ਦੀ ਚੋਣ ਕਿਵੇਂ ਕਰੀਏ।
ਮੁਕਤਸਰ ਦੇ ਵਿੱਚ ਵੀ ਆਪਾਂ ਗੱਲ ਕਰੀਏ ਜਾਂ ਲਗਭਗ ਹਰ ਸ਼ਹਿਰ ਦੇ ਵਿੱਚ ਪੰਜਾਬ ਦੇ 50 ਤੋਂ 100 ਵੀਜ਼ਾ ਏਜੰਸੀਜ਼ ਹੈ। ਬਹੁਤ ਸਾਰੇ ਲੋਕ ਇਦਾਂ ਦੇ ਵੀ ਹੈ ਜਿਨ੍ਹਾਂ ਨੇ ਆਪਣਾ ਕੋਈ ਸਾਈਬਰ ਕੈਫੇ ਦਾ ਕੰਮ ਹੈ, ਨਾਲ ਲੋਕ ਕਹਿ ਰਹੇ ਜੀ ਅਸੀਂ ਵੀਜ਼ਾ ਵੀ ਲਗਵਾ ਦਾਂਗੇ। ਬਹੁਤ ਸਾਰੇ IELTS centre ਜਿਹੜੇ ਕਹਿੰਦੇ ਜੀ ਅਸੀਂ ਵੀਜ਼ਾ ਦੀ ਪ੍ਰੋਸੈਸਿੰਗ ਵੀ ਕਰਵਾਉਣੀ ਹੈ। ਦੇਖੋ, ਵੀਜ਼ਾ ਲਈ ਤੁਸੀਂ ਚੂਜ਼ ਕਰੋ ਕਿ ਏਜੰਸੀ ਸਰਟੀਫਾਈਡ ਹੈ ਜਾਂ ਨਹੀਂ ਹੈ। ਸਰਟੀਫਿਕੇਸ਼ਨ ਦੋ ਤਰੀਕੇ ਨਾਲ ਹੈ, ਇੱਕ ਤਾਂ ਪੰਜਾਬ ਗਵਰਨਮੈਂਟ ਤੋਂ ਸਰਟੀਫਿਕੇਸ਼ਨ, ਠੀਕ ਹੈ। ਦੂਸਰੀ ਸਰਟੀਫਿਕੇਸ਼ਨ, ਤੁਸੀਂ ਜਿਹੜੇ ਵੀ ਕੰਟਰੀ ਦੇ ਵਿੱਚ ਜਾਣਾ ਹੈ, ਜਿਹੜੇ ਕਾਲਜ ਦੇ ਵਿੱਚ ਜਾਣਾ ਹੈ, ਉਸ ਕਾਲਜ ਦੀ ਵੈਬਸਾਈਟ ਤੇ ਲਿਸਟ ਹੁੰਦੀ ਹੈ ਏਜੰਟਸ ਦੀ। ਤੁਸੀਂ ਆਸਟ੍ਰੇਲੀਆ ਦੀ ਗੱਲ ਕਰੋ, ਆਸਟ੍ਰੇਲੀਆ ਦੀ ਜਿੰਨੀਆਂ ਵੀ ਟਾਪ ਮੋਸਟ ਯੂਨੀਵਰਸਿਟੀਜ਼ ਹੈਗੀਆਂ, ਉੱਥੇ ਏਜੰਟਸ ਦੀ ਲਿਸਟ ਹੈ, ਇੰਡੀਆ ਦੇ ਏਜੰਟਸ ਦੀ ਲਿਸਟ ਹੈ। ਉਹਦੇ ਵਿੱਚ 15-16 ਏਜੰਟਸ ਤੁਹਾਨੂੰ ਮਿਲਣਗੇ ਜਿਹੜੇ ਐਕਚੁਅਲ ਦੇ ਸਰਟੀਫਾਈਡ ਹੈ। ਲੱਕੀਲੀ ਸਾਡੀ ਏਜੰਸੀ ਉਹਨਾਂ ਦੇ ਵਿੱਚੋਂ ਇੱਕ ਹੈ। ਮੁਕਤਸਰ ਜ਼ਿਲ੍ਹੇ 'ਚ ਸਾਡੀ ਏਜੰਸੀ ਇੱਕੋ ਇੱਕ ਏਜੰਸੀ ਹੈ ਜਿਹਦਾ 350 ਯੂਨੀਵਰਸਿਟੀਜ਼ ਤੇ ਕਾਲਜਿਸ ਨਾਲ ਡਾਇਰੈਕਟ ਟਾਈ ਅਪ ਹੈ। ਸੋ ਤੁਸੀਂ ਇਨਡਾਇਰੈਕਟ ਵੇ ਨਾਲ ਵੀਜ਼ਾ ਅਪਲਾਈ ਨਾ ਕਰੋ, ਤੁਸੀਂ ਡਾਇਰੈਕਟਲੀ ਸਰਟੀਫਾਈਡ ਏਜੰਟ ਕੋਲੋਂ ਜਾਓ, ਲਿਸਟ ਤੋਂ ਤੁਸੀਂ ਚੂਜ਼ ਕਰੋ, ਵੈਬਸਾਈਟਸ ਤੋਂ ਚੂਜ਼ ਕਰੋ ਕਿ ਆਥੋਰਾਈਜ਼ ਏਜੰਟਸ ਕਿਹੜੇ ਕਿਹੜੇ ਹੈਗੇ ਆ, ਰਾਈਟ? ਔਰ ਦੂਸਰਾ ਗੱਲ ਹੈ ਕਿ ਤੁਸੀਂ ਕਿਸੇ ਵੀ ਸ਼ਾਰਟਕਟ ਦੇ ਵਿੱਚ ਨਾ ਪਾਓ। ਮੇਰੀ ਸਟੂਡੈਂਟਸ ਨੂੰ ਐਡਵਾਈਸ ਹੈ ਕਿ ਫੀ ਆਫਟਰ ਵੀਜ਼ਾ ਜਾਂ ਪੈਕੇਜ ਸਿਸਟਮ ਦੇ ਵਿੱਚ ਸਟੂਡੈਂਟ ਅਕਸਰ ਟਰੈਪ ਦੇ ਵਿੱਚ ਆ ਜਾਂਦੇ ਹੈ। ਸੋ ਤੁਸੀਂ ਕਿਸੇ ਵੀ ਸ਼ਾਰਟਕਟ ਦੇ ਵਿੱਚ ਨਾ ਪਾਓ, IELTS clear ਕਰੋ। IELTS ਇੱਕ ਬੇਸਿਕ ਹੈ ਜੋ ਤੁਹਾਨੂੰ ਕਲੀਅਰ ਕਰਨਾ ਹੀ ਪਏਗਾ। ਉਹ ਤੋਂ ਬਾਅਦ ਤੁਸੀਂ ਆਪਣਾ ਆਥੋਰਾਈਜ਼ ਏਜੰਟ ਕੋਲੋਂ ਵੀਜ਼ਾ ਪ੍ਰੋਸੈਸਿੰਗ ਸਟਾਰਟ ਕਰਵਾਓ ਤੁਸੀਂ।
ਸੋ ਇਹ ਪਹਿਲਾ ਸਟੈਪ ਹੁੰਦਾ ਵੀ IELTS ਕਿੱਥੋਂ ਕਰਨੀ ਔਰ ਦੂਜਾ ਵੀ ਵੀਜ਼ਾ ਕਿੱਥੋਂ ਲਵਾਉਣਾ। ਔਰ ਉੱਥੇ ਆ ਕੇ ਜਿਹੜਾ ਤਕਰੀਬਨ ਹੀ ਲੋਕ ਠੱਗੇ ਜਾਂਦੇ, ਉਹ 'ਚ ਸਾਡੇ ਦੋਸਤ ਮਿੱਤਰ, ਤੁਹਾਡੇ ਦੋਸਤ ਮਿੱਤਰ, ਬਹੁਤ ਸਾਰੇ ਲੋਕ ਇਦਾਂ ਦੇ ਜਿਨ੍ਹਾਂ ਦੇ ਵੀਜ਼ੇ ਲੱਗੇ ਵੀ ਆ। ਮੰਨ ਲਓ ਕੋਈ ਆਇਆ, ਯਾਰ ਮੇਰਾ ਵੀ ਵਿਵਿਕਸ ਵਾਲਿਆਂ ਤੋਂ ਨਾ 10 ਸਾਲ ਪਹਿਲਾਂ ਭੂਆ ਜੀ ਦਾ ਵੀਜ਼ਾ ਲੱਗਾ, ਅੱਛਾ ਚਲੋ ਮੈਂ ਵੀ ਜਾਂਦਾ। ਉਹ ਕਿਸ ਤਰ੍ਹਾਂ ਹਾਦਸਾ ਹੋਇਆ ਉੱਥੇ, ਅੱਜ ਉਹਨਾਂ ਨੇ ਇੱਕ ਲੁਧਿਆਣੇ ਤੋਂ ਆਇਆ ਸਰਦਾਰ, ਉਹਨਾਂ ਦੇ 18 ਲੱਖ ਰੁਪਏ ਜਿਹੜੇ ਉਹਨਾਂ ਨੇ ਉਹ ਨੱਪੇ ਹੋਏ ਆ, ਵੀਜ਼ਾ ਵੀ ਨਹੀਂ ਲੱਗਿਆ ਔਰ ਬੜਾ ਘਪਲਾ ਕੇਸ ਚੱਲ ਰਿਹਾ, ਅਗਾਂਹ ਅੱਗੇ ਵੀ ਉਹਨਾਂ ਦੀ ਸੈਟਿੰਗ ਹੁੰਦੀ, ਬਹੁਤ ਸਾਰਾ ਇਸ ਤਰ੍ਹਾਂ ਦਾ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦਾ Khalas TV ਤੇ ਜਿੰਨੇ ਵੀਜ਼ਾਸ ਨੇ, ਮਤਲਬ ਜਿਹੜਾ ਸਟੱਡੀ ਵੀਜ਼ਾ, ਡਾਇਰੈਕਟ PR ਹੈ, ਸਕੂਲਿੰਗ ਹੈ, ਉਹ ਸਾਰਿਆਂ ਤੇ ਸਪੈਸ਼ਲ ਜਿਹੜੇ ਪ੍ਰੋਗਰਾਮ ਉਹ ਸਰ ਨਾਲ ਬੈਠ ਕੇ ਕਰਾਂਗੇ ਤਾਂ ਕਿ ਪੂਰੀ ਡਿਟੇਲ ਤੁਹਾਨੂੰ ਘਰ ਬੈਠਿਆਂ ਨੂੰ ਪਤਾ ਲੱਗ ਸਕੇ ਵੀ ਕਿੱਥੇ ਕਿੱਥੇ ਅਸੀਂ ਠੱਗੀ ਤੋਂ ਬਚਣਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸੈਂਟਰ, ਮੈਂ ਦੇਸੀ ਭਾਸ਼ਾ 'ਚ ਕਹਿੰਦਾ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ, ਉਹ ਵੀਜ਼ਾ ਲਵਾਓ ਵੀ ਤਾਂ ਪੰਜਾਬੀ ਥੋੜ੍ਹਾ ਜ਼ਿਆਦਾ ਹੈ ਨਾ, ਜਿਹਦੇ ਕੋਲ ਥੋੜ੍ਹੀ ਬਹੁਤੀ ਕਿੱਲਾ ਦੋ ਕਨਾਲਾਂ ਚਾ ਕੇ ਵੇਚ ਕੇ ਤੇ ਕੈਨੇਡਾ ਚੱਲੀਏ। ਠੀਕ ਹੈ, ਬਹੁਤ ਸਾਰੇ ਕਾਰਨ ਆ ਵੀ ਤਾਂ ਅਸੀਂ ਇਸ ਦੇਸ਼ ਨੂੰ ਛੱਡ ਕੇ, ਇਸ ਧਰਤੀ ਨੂੰ ਛੱਡ ਕੇ, ਇਸ ਇਲਾਕੇ ਨੂੰ ਛੱਡ ਕੇ ਵਿਦੇਸ਼ ਜਾਣਾ ਚਾਹੁੰਦੇ ਆ। ਉਹ ਇੱਕ ਅਲੱਗ ਪੱਖ ਹੈ ਵੀ ਅਸੀਂ ਆਪਦੀ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ, ਪਰ ਜਿਹਨੇ ਜਾਣਾ ਹੀ ਹੈ ਉਹ ਕਮ ਸੇ ਕਮ ਦੇਸੀ ਭਾਸ਼ਾ 'ਚ ਕਹਿੰਦੇ ਵੀ ਉਹਦੀ ਛਿੱਲ ਤਾਂ ਨਾ ਕੋਈ ਲਾਵੇ। ਜੇ ਜਾਣਾ ਤੇ ਚੰਗੇ ਤਰੀਕੇ ਨਾਲ ਜਾਓ ਤਾਂ ਕਿ ਉੱਥੇ ਜਾ ਕੇ ਤੁਸੀਂ ਸੈਟਲ ਹੋ ਤੇ ਆਪਦੀ ਜਿਹੜੀ ਮਿਹਨਤ ਦੀ ਕਮਾਈ ਆ ਉਹ ਕਿਸੇ ਦੋ ਨੰਬਰ ਦੇ ਬੰਦੇ ਨੂੰ ਫਸਾਓ ਨਾ, ਤੁਸੀਂ ਪਹੁੰਚ ਜਾਓ।
ਬਿਲਕੁਲ ਸਹੀ ਗੱਲ ਹੈ ਜੀ। ਸਰਟੀਫਾਈਡ ਏਜੰਟ ਚੂਜ਼ ਕਰੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੀਜ਼ਾ ਲਗਵਾਉਣਾ ਹੈ, ਸਾਰੀ ਡਿਟੇਲ ਇੰਟਰਨੈਟ ਤੇ ਅਵੇਲੇਬਲ ਹੈ ਔਰ ਤੁਸੀਂ ਜਿਹੜੇ ਵੀ ਏਜੰਟਸ ਕੋਲ ਲਵਾ ਰਹੇ ਹੋ, ਉਹਦਾ ਤੁਸੀਂ ਲਾਇਸੈਂਸ ਨੰਬਰ ਪੁੱਛੋ ਉਹਨੂੰ, ਤੁਸੀਂ ਵੇਖੋ ਉਹਨਾਂ ਦੇ ਵੀਜ਼ੇ ਪਹਿਲਾਂ ਕਿੰਨੇ ਕੁ ਲੱਗੇ ਹੈ ਔਰ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਹੈ, ਠੀਕ ਹੈ। ਸੋ ਪੈਕੇਜ ਸਿਸਟਮ ਦੇ ਵਿੱਚ ਬਿਲਕੁਲ ਨਾ ਪਾਓ, ਕਿਸੇ ਵੀ ਅਨਆਥੋਰਾਈਜ਼ਡ ਏਜੰਟ ਕੋਲ ਨਾ ਜਾਓ ਤੁਸੀਂ। ਮੈਂ ਸਾਰੇ ਵਿਊਅਰਸ ਨੂੰ, ਸਾਰੇ ਮੁਕਤਸਰ ਦੇ ਤੇ ਆਸੇ-ਪਾਸੇ ਦੇ ਏਰੀਆ ਦੇ ਸਟੂਡੈਂਟਸ ਨੂੰ ਮੈਂ welcome ਕਰਦਾ ਹਾਂ ਕਿ ਜਿਹੜੇ ਵੀ ਸਟੂਡੈਂਟ IELTS ਕਰਨਾ ਚਾਹੁੰਦੇ ਹੈ, ਅਸੀਂ ਇੱਕ ਰੀਸੈਂਟਲੀ ਇੱਕ ਪਾਲਿਸੀ ਲੈ ਕੇ ਆਏ ਹਾਂ ਕਿ ਜਿਹੜੇ ਵੀ ਬੱਚੇ ਇੱਥੋਂ 9 ਬੈਂਡਸ ਲੈਣਗੇ, ਉਹਨਾਂ ਨੂੰ ਅਸੀਂ ਕੰਪਲੀਟ ਫੀ ਰਿਫੰਡ ਕਰਾਂਗੇ। ਜਿਹੜੇ ਸਟੂਡੈਂਟ ਇੱਥੋਂ ਸਟੱਡੀ ਵੀਜ਼ਾ ਲਈ ਫਾਈਲਿੰਗ ਕਰਵਾਉਣਗੇ, ਉਹਨਾਂ ਨੂੰ 10,000 ਜੋ ਹੈ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਅਸੀਂ ਡਿਸਕਾਊਂਟ ਦੇਵਾਂਗੇ। ਸੋ ਬੇਸਿਕਲੀ ਸਟੂਡੈਂਟ ਕੋਈ ਵੀ IELTS centre choose ਕਰਨ, ਕੋਈ ਵੀ ਵੀਜ਼ਾ ਏਜੰਸੀ ਚੂਜ਼ ਕਰਨ, ਪਰ ਦੇਖੋ ਤਜਰਬਾ ਹੈ ਜਾਂ ਨਹੀਂ ਹੈ, ਸਰਟੀਫਿਕੇਸ਼ਨ ਹੈ ਜਾਂ ਨਹੀਂ ਹੈ, ਰਾਈਟ?
ਇੱਕ ਜਿਸ ਤਰ੍ਹਾਂ ਜਾਂਦੇ ਜਾਂਦੇ ਗੱਲ ਕਰਦੇ, ਪੰਜਾਬ ਦੇ ਵਿੱਚ ਜਿੰਨੇ ਵੀਜ਼ਾ ਏਜੰਟ ਨੇ, ਜਿਹੜੇ ਮੁੱਖ ਤਕਰੀਬਨ 10-11 ਜਿਹਨਾਂ ਦੀ ਬਹੁਤ ਜ਼ਿਆਦਾ ਐਡ ਹੈਗੇ, ਕੁਛ ਹੈ ਇੱਦਾਂ ਦੀ ਵੈਬਸਾਈਟ ਜਾਂ ਕੁਛ ਇੱਦਾਂ ਦਾ ਜਗ੍ਹਾ ਜਿੱਥੇ ਜਾ ਕੇ ਆਮ ਲੋਕਾਂ ਨੂੰ ਪਤਾ ਲੱਗ ਵੀ ਫਲਾਣਾ ਜਿਹੜਾ ਏਜੰਟ ਹੈ ਉਹਦਾ ਉੱਥੇ ਮਤਲਬ ਰੈੱਡ ਸਰਕਲ ਲੱਗਿਆ ਹੋਇਆ, ਉਹ ਫਰਾਡ ਹੈ, ਕੁਛ ਹੈ ਇਸ ਤਰ੍ਹਾਂ ਦਾ?
ਬਿਲਕੁਲ, ਦੇਖੋ, ਤੁਸੀਂ ਡਿਸਟ੍ਰਿਕਟ ਐਡਮਿਨ ਆਫਿਸ ਤੋਂ ਤੁਸੀਂ ਡਿਟੇਲ ਲੈ ਸਕਦੇ ਹੋ ਕਿ ਕਿਹੜੇ ਕਿਹੜੇ ਉੱਥੋਂ ਦੇ ਏਜੰਟ ਆਥੋਰਾਈਜ਼ ਹੈ ਔਰ ਏਜੰਟਸ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਤੁਹਾਡਾ ਲਾਇਸੈਂਸ ਨੰਬਰ ਕੀ ਹੈ, ਤੁਸੀਂ ਉਹਨਾਂ ਤੋਂ ਲਾਇਸੈਂਸ ਦੀ ਡਿਟੇਲ ਲੈ ਸਕਦੇ ਹੋ। ਔਰ ਤੀਸਰੀ ਸਭ ਤੋਂ ਵੱਡੀ ਗੱਲ ਹੈ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਪੰਜਾਬ ਗੌਰਮੈਂਟ ਤੋਂ ਇਲਾਵਾ ਤੁਸੀਂ ਉਸ ਕੰਟਰੀ ਦੀ ਵੈਬਸਾਈਟ ਤੇ ਚੈੱਕ ਕਰੋ। ਤੁਸੀਂ ਜਿਹੜੇ ਕਾਲਜ ਦੇ ਵਿੱਚ ਬੱਚੇ ਨੇ ਜਾਣਾ ਹੈ ਸਟੱਡੀ ਵੀਜ਼ਾ ਲਈ, ਉਸ ਵੈਬਸਾਈਟ ਤੇ ਬੱਚਾ ਚੈੱਕ ਕਰੇ ਕਿ ਉਹ ਏਜੰਟ ਆਥੋਰਾਈਜ਼ ਹੈ ਜਾਂ ਨਹੀਂ ਹੈ। ਸੋ ਇਹਦੇ ਨਾਲੋਂ ਕੋਈ ਵੈਲ ਪ੍ਰੂਫ ਹੋਰ ਕੋਈ ਆਪਸ਼ਨ ਨਹੀਂ ਹੈ।
ਸੋ ਠੀਕ ਹੈ ਜੀ, ਅਸੀਂ ਫਿਰ ਮਿਲਾਂਗੇ ਅਗਲੀ ਵਾਰ ਇਸੇ ਤਰ੍ਹਾਂ ਦੇ ਕਿਸੇ ਹੋਰ ਮਸਲੇ ਤੇ। ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ ਉਹ ਆਪਣਾ ਆਪਣਾ ਖਿਆਲ ਰੱਖੋ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਾਡ ਸਿਸਟਮ ਵੀ ਚੱਲ ਰਿਹਾ, ਔਰ ਜੇ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ, ਚੰਗੇ ਅਦਾਰਿਆਂ ਲਈ ਭੇਜੋ, ਚੰਗੇ ਬੈਂਡ ਸਕੋਰ ਲਓ ਔਰ ਚੰਗੇ ਤਰੀਕੇ ਨਾਲ ਜਾ ਕੇ ਸੈੱਟ ਹੋ ਕੇ ਆਪਣੇ ਜਿਹੜਾ ਇੱਧਰਲਾ ਪਰਿਵਾਰ ਹੈ ਉਹਦੀ ਸਾਂਭ ਸੰਭਾਲ ਕਰੋ। ਸ਼ੁਕਰੀਆ, ਧੰਨਵਾਦ ਜੀ ਦਾ Khalas TV ਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ।